ਵੱਡੀ ਜ਼ਿੰਮੇਵਾਰੀ। ਘਰ ਦੇ ਅੰਦਰ ਦੇਖੋ ਕਿੱਡੇ ਕਿੱਡੇ ਤੱਕੜ ਲੱਗੇ ਸੀ। ਲੋਕ ਦੱਸਦੇ ਸੀ ਪੰਜਾਹ ਪਿੰਡਾਂ ਦੀ ਫਸਲ ਇਸ ਘਰ ਦੇ ਵਿੱਚ ਵਿਕਣ ਨੂੰ ਆਉਂਦੀ ਸੀ। ਇਸ ਘਰ ਦੇ ਵਿੱਚ ਮਿੱਟੀ ਦੇ ਤੇਲ ਦਾ ਡੀਪੂ ਸੀ, ਖੰਡ ਦਾ ਡੀਪੂ ਸੀ, ਖੱਦਰ ਦਾ ਡੀਪੂ ਸੀ। ਇਸ ਘਰ ਦੇ ਵਿੱਚ ਵੱਡਾ ਕਰਿਆਨੇ ਦਾ ਇੱਕ ਕੰਮ ਸੀ। ਪੂਰਾ ਆਸੇ-ਪਾਸੇ ਦਾ ਇਲਾਕਾ ਇੱਥੋਂ ਰਾਸ਼ਨ ਲੈ ਕੇ ਜਾਂਦਾ, ਫਸਲਾਂ ਵੇਚਦਾ ਸੀ। ਸੋਹਣੀ ਸੇਠ ਦੇ ਘਰ ਪਤਾ ਹੀ ਨਹੀਂ ਕਿੰਨੇ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਕਾਗਜ਼ ਪਏ ਸੀ, ਜਿਹੜੀਆਂ ਉਹਨੇ ਗਹਿਣੇ ਕਰ ਕਰਕੇ ਜੱਟਾਂ ਤੋਂ ਰੱਖੀਆਂ ਹੋਈਆਂ। ਜਿਵੇਂ ਜਿਵੇਂ ਉਹਨੇ ਖੂਨ ਚੂਸ ਚੂਸ ਕੇ ਲੋਕਾਂ ਦੇ ਨਾਲ ਉਸ ਟਾਈਮ ਦੇ ਵਹੀ ਖਾਤਿਆਂ ਦੇ ਵਿੱਚ ਵਿਆਜ ਲਾ ਲਾ ਜੋੜੀਆਂ ਹੋਈਆਂ ਉਹ ਰਕਮਾਂ ਸਭ ਧਰੀਆਂ ਦੀਆਂ ਧਰੀਆਂ ਰਹਿ ਗਈਆਂ। ਅੱਜ ਘਰ ਵੀ ਖਾਲੀ ਹੋ ਗਿਆ, ਉਹ ਚੁੱਲ੍ਹਾ ਵੀ ਠੰਡਾ ਪੈ ਗਿਆ। ਆਪਣੇ ਜਿਹੜੇ ਮਾੜੇ ਮੋਟੇ ਖੂਨ ਦੇ ਸੰਬੰਧੀ ਸੀ, ਉਹੀ ਸਭ ਕੁਝ ਲੁੱਟ ਕੇ ਲੈ ਗਏ। ਅੱਜ ਸ਼ਿਮਲਾ ਦੇਵੀ ਬੇਬੇ ਪਿੰਡ ਢੱਡਰੀਆਂ, ਜ਼ਿਲ੍ਹਾ ਸੰਗਰੂਰ, ਸਾਡੇ ਸੁਪਨਿਆਂ ਦੇ ਘਰ ਵਿੱਚ ਰਹਿੰਦੀ ਤਾਂ ਖੁਸ਼ੀਆਂ ਤੇ ਖੇੜਿਆਂ ਦੇ ਨਾਲ, ਪਰ ਕਦੇ ਜਦ ਵੀ ਮਿਲਦੀ ਕਹਿੰਦੀ ਮੈਨੂੰ ਕਦੇ ਪਿੰਡ ਛੱਡਿਆ, ਕਿਤੇ ਦੱਸਦੀ ਸੁਨਾਮ ਛੱਡਿਆ, ਸੁਨਾਮ ਪੇਕੇ ਆ ਤੇ ਢੱਡਰੀਆਂ ਸਹੁਰੇ ਆ। ਢੱਡਰੀਆਂ ਕੋਠੀ ਵੀ ਪਈ ਆ, ਘਰ ਵੀ ਹੈਗਾ, ਪਰ ਕੋਈ ਪੁੱਛਣ ਵਾਲਾ ਨਹੀਂ। ਸੁਨਾਮ ਘਰ ਵੀ ਨਹੀਂ ਬਚਿਆ, ਭਰਾ ਵੀ ਮਰ ਗਿਆ।